ਸ਼ਸ਼ੀਵਰਧਨ ਜੀ।
ਸਾਡੇ ਨਾਲ ਬਾਬਾ ਭੁਪਿੰਦਰ ਸਿੰਘ ਜੀ ਦੀ ਰਹਿਨਮਾਈ ਹੇਠ ਅ, ਭੱਟੀ ਭੜੀ ਵਾਲੇ ਜਿਹੜੇ ਮਸ਼ਹੂਰ ਵਰਲਡ ਲੈਵਲ ਤੇ ਸੰਗੀਤਕਾਰ ਨੇ, ਅੱਜ ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦਾ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਦੇ ਨਾਲ ਸੰਗਤ ਭਾਰੀ ਗਿਣਤੀ ਵਿੱਚ ਸੰਗਤ ਵੀ ਮੌਜੂਦ ਆ। ਅਸੀਂ ਸਭ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਇੱਕ ਬਹੁਤ ਹੀ ਪਿਆਰੀ ਸ਼ਖਸੀਅਤ ਨਰਿੰਦਰ ਸਾਡੇ ਆਨੰਦ ਜੀ, ਜਿਹੜੇ ਕਿ ਅਧਿਆਤਮਿਕ ਤੌਰ ਤੇ ਵੀ ਬੜੇ ਡੂੰਘੇ ਚਲੇ ਗਏ ਨੇ, ਅਸੀਂ ਉਹਨਾਂ ਦੀ ਇੱਕ ਕੈਸਟ ਜਿਹੜੀ ਹੈ ਜੈ ਬਾਲਾ ਕੰਪਨੀ ਵੱਲੋਂ ਰਿਲੀਜ਼ ਹੋਣ ਜਾ ਰਹੀ ਹੈ ਔਰ ਇਸ ਤੋਂ ਪਹਿਲਾਂ ਕਿ ਉਹ ਰਿਲੀਜ਼ ਹੋਵੇ, ਸਾਡੇ ਬੜੇ ਹੀ ਸਤਿਕਾਰਯੋਗ ਭੱਟੀ ਸਾਹਿਬ ਨੇ ਉਹਨਾਂ ਦੇ ਜੀਵਨ ਬਾਰੇ ਔਰ ਉਹਨਾਂ ਦੇ ਬਾਰੇ ਬਹੁਤ ਸੁੰਦਰ ਗੱਲਾਂ ਬਿਆਨ ਕੀਤੀਆਂ ਨੇ। ਇੱਥੇ ਕਾਫੀ ਸੰਗਤ ਮੌਜੂਦ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਜੋ ਸਾਨੂੰ ਸਹਿਯੋਗ ਦੇ ਰਹੇ ਨੇ, ਖਾਸ ਕਰਕੇ ਬੀਬੀ ਇੰਦਰਜੀਤ ਕੌਰ, ਸਤਨਾਮ ਸਿੰਘ ਜਿਹੜੇ ਉਹਨਾਂ ਦੇ ਨਾਲ ਸਾਰੇ ਰਜਿੰਦਰ ਸਿੰਘ ਸਾਰੇ ਇੱਥੇ ਹਾਜ਼ਰ ਬੈਠੇ ਨੇ। ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ ਕਿ ਉਹ ਇਸ ਸ਼ੁਭ ਅਵਸਰ ਦੇ ਵਿੱਚ ਸ਼ਾਮਲ ਨੇ। ਜਿਵੇਂ ਸ਼ੁਰੂਆਤ ਦੇ ਵਿੱਚ ਸਾਡੇ ਨਰਿੰਦਰ ਜੀ ਨੇ, ਆਨੰਦ ਜੀ ਨੇ ਦੱਸਿਆ ਕਿ ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ ਗੁਰੂ ਪਾਰ ਸਾਖਸ਼ਾਤ ਪਾਰ ਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਭੇਤ ਇਹ ਹੈ ਕਿ ਗੁਰੂ ਹੀ ਬਹੁਤ ਵੱਡੀ ਤਾਕਤ ਹੈ। ਜਪਜੀ ਸਾਹਿਬ ਦੇ ਵਿੱਚ ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਕੈਸਟ ਰਿਲੀਜ਼ ਕਰ ਰਹੇ ਹੋ ਗੁਰੂ ਮਹਿਮਾ, ਇਸ ਸੰਬੰਧੀ ਕੀ ਕਹਿਣਾ ਹੈ? ਤੁਸੀਂ ਆਪ ਬਹੁਤ ਉੱਚ ਕੋਟੀ ਦੇ ਲਿਖਾਰੀ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਅ, ਇਸ ਮੌਕੇ ਦੇ ਉੱਤੇ ਜਦੋਂ ਸਾਡੇ ਅ, ਬਹੁਤ ਹੀ ਅ, ਦੋਰਾਹੇ ਦੇ ਬਹੁਤ ਹੀ ਸੂਝਵਾਨ, ਬੜੇ ਸੁਲਝੇ ਹੋਏ ਤੇ ਪੁਰਾਣੇ ਸਾਡੇ ਆਰਟਿਸਟ, ਜਿਹੜੇ ਕਿ ਧਾਰਮਿਕ ਤੌਰ ਤੇ ਜਾਂ ਡਿਵੋਸ਼ਨਲ ਜਿਹਨੂੰ ਅਸੀਂ ਇੰਗਲਿਸ਼ 'ਚ ਕਹਿੰਦੇ ਹਾਂ, ਅਧਿਆਤਮਿਕ ਜਿਹੜੇ ਗੀਤ ਨੇ, ਉਹ ਸ਼ੁਰੂ ਤੋਂ ਲਿਖਦੇ ਵੀ ਨੇ ਤੇ ਇਹ ਉਹਨਾਂ ਰਚਨਾਵਾਂ ਨੂੰ ਆਪਣੀ ਗਾਇਕੀ ਦੇ ਵਿੱਚ ਪੇਸ਼ ਕਰਦੇ ਨੇ। ਤੇ ਆਨੰਦ ਸਾਹਿਬ, ਇਹਨਾਂ ਦੀ ਅੱਜ, ਨਰਿੰਦਰ ਆਨੰਦ ਜੀ, ਇਹਨਾਂ ਦੀ ਅੱਜ ਅਸੀਂ ਗੁਰੂ ਮਹਿਮਾ ਜਿਹੜਾ ਇਹਨਾਂ ਨੇ ਇੱਕ ਟਰੈਕ ਤਿਆਰ ਕੀਤਾ ਹੈ, ਤੇ ਕਿਉਂਕਿ ਗੁਰੂਆਂ ਦੀ ਮਹਿਮਾ ਨਾਲ ਹੀ ਸਾਰਾ ਕੁਝ ਚੱਲਦਾ। ਜੇ ਅਸੀਂ ਗੁਰੂਆਂ ਦੀ ਮਹਿਮਾ ਗਾਉਂਦੇ ਹਾਂ ਤਾਂ ਹੀ ਸਾਡੇ ਤੇ ਆਸ਼ੀਰਵਾਦ ਮਿਲਦਾ ਹੈ, ਸਾਡੇ ਤੇ ਕਿਰਪਾ ਹੁੰਦੀ ਹੈ, ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ। ਸੋ ਗੁਰੂ ਮਹਿਮਾ ਜਿਹੜਾ ਟਰੈਕ ਹੈ ਜੀ, ਉਹ ਬਾਲਾ ਜੀ ਜਿਹੜਾ ਮਿਊਜ਼ਿਕ ਉਹਨਾਂ ਵੱਲੋਂ ਅੱਜ ਰਿਲੀਜ਼ ਕੀਤਾ ਜਾਣਾ ਹੈ। ਇਸ ਸਮੇਂ ਅਸੀਂ ਬਹੁਤ ਵਡਭਾਗੇ ਹਾਂ, ਆਪਣੇ ਆਪ ਨੂੰ ਬੜੇ ਕਰਮਾਂ ਵਾਲੇ ਸਮਝਦੇ ਹਾਂ ਕਿ ਸਾਡੇ ਵਿਚਕਾਰ ਅੱਜ ਅ, ਵਿਦਵਾਨ, ਬੜੇ ਗਿਆਨੀ ਤੇ ਇੱਕ ਬਹੁਤ ਉੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਅ, ਬਾਬਾ ਜੀ, ਬਾਬਾ ਭੁਪਿੰਦਰ ਸਿੰਘ ਜੀ, ਉਹ ਸਾਡੇ ਵਿੱਚ ਪਹੁੰਚੇ ਨੇ ਸਾਨੂੰ ਆਸ਼ੀਰਵਾਦ ਦੇਣ ਲਈ, ਸਾਡੇ ਇਸ ਟਰੈਕ ਨੂੰ ਆਸ਼ੀਰਵਾਦ ਦੇਣ ਲਈ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇੱਥੇ ਜੀ ਆਇਆਂ ਨੂੰ ਵੀ ਕਹਿੰਦੇ ਹਾਂ ਤੇ ਬਾਬਾ ਜੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਇੰਨੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਇਹ ਆਨੰਦ ਜੀ ਦਾ ਇਹ ਟਰੈਕ ਹੈ ਉਹਨੂੰ ਰਿਲੀਜ਼ ਕਰਨਾ ਹੈ, ਕਿਉਂਕਿ ਗੁਰੂ ਮਹਿਮਾ ਹੈ ਇਹ, ਗੁਰੂ ਲੋਕਾਂ ਦੀ ਮਹਿਮਾ ਜਿਹੜੀ ਹੈ ਇਹ ਅਪਰੰਪਾਰ ਹੁੰਦੀ ਹੈ। ਇਹਦੇ ਵਿੱਚ ਜਿੰਨੀ ਅਸੀਂ ਕਰ ਲਈਏ ਥੋੜ੍ਹੀ ਹੈ। ਉਹਦੇ ਇਹ ਇੱਕ ਰਾਈਟਰ ਦਾ, ਇੱਕ ਕਲਾਕਾਰ ਦਾ ਇੱਕ ਆਪਣਾ ਗੁਣ ਹੁੰਦਾ ਕਿ ਉਹ ਆਪਣੇ ਗੁਰੂ ਨੂੰ, ਆਪਣੇ ਆਪਣੇ ਇਸ਼ਟ ਨੂੰ, ਆਪਣੇ ਅ, ਜਿਹੜਾ ਧਰਮ ਹੈ ਉਹਨੂੰ ਕਿਸ ਤਰੀਕੇ ਨਾਲ ਉਹ ਬਿਆਨ ਕਰਦਾ ਹੈ, ਕਿਉਂਕਿ ਇਨਸਾਨੀਅਤ ਜਿਹੜੀ ਹੈਗੀ ਹੈ ਉਹ ਸਾਰੇ ਧਰਮਾਂ ਦਾ ਇੱਕ ਨਿਚੋੜ ਬਣ ਕੇ ਇੱਕ ਇਨਸਾਨੀਅਤ ਵੱਡਾ ਅ, ਅ, ਜਿਹੜਾ ਹੈ ਇੱਕ ਧਰਮ ਬਣ ਜਾਂਦਾ ਹੈ। ਸੋ ਗੁਰੂ ਮਹਿਮਾ ਅਸੀਂ ਅੱਜ ਰਿਲੀਜ਼ ਕਰਨੀ ਹੈ ਜੀ, ਤੇ ਆਨੰਦ ਸਾਹਿਬ, ਨਰਿੰਦਰ ਆਨੰਦ ਜੀ ਦੀ ਤੇ ਬਾਲਾ ਜੀ ਜਿਹੜੀ ਮਿਊਜ਼ਿਕ ਕੰਪਨੀ ਆ ਉਹਨਾਂ ਨੇ ਇਹਨੂੰ ਤਿਆਰ ਕੀਤਾ। ਸੋ ਮੈਂ ਸੁਣਿਆ ਜੀ ਕਿ ਬਹੁਤ ਵਧੀਆ ਇਹਦਾ ਰਿਜ਼ਲਟ ਜਾ ਰਿਹਾ, ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਸਾਰੇ ਲੋਕ ਜੁੜੇ ਨੇ ਇਹਦੇ ਨਾਲ ਤੇ ਸੁਣੀ ਵੀ ਹੈ ਸਾਰਿਆਂ ਨੇ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਅਸੀਂ ਇਹਨੂੰ ਜਦੋਂ ਅੱਜ ਰਿਲੀਜ਼ ਕਰਾਂਗੇ ਤਾਂ ਉਸ ਤੋਂ ਬਾਅਦ ਸਾਰੇ ਇਹਨੂੰ ਵੱਧ ਤੋਂ ਵੱਧ ਸੁਣਿਓ। ਅ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਸਾਰੇ ਵੀ ਉਹਨੂੰ ਆਪਣਾ ਆਪਣਾ ਵਿਚਾਰ ਵੀ ਦਿਓ ਸਾਨੂੰ ਕਿ ਤੁਹਾਨੂੰ ਕਿੱਦਾਂ ਲੱਗਿਆ ਜਾਂ ਅਸੀਂ ਹੋਰ ਭਵਿੱਖ ਦੇ ਵਿੱਚ ਕੀ ਵਧੀਆ ਕਰ ਸਕਦੇ ਹਾਂ ਅਸੀਂ ਅਧਿਆਤਮਿਕ ਤੌਰ ਤੇ, ਧਾਰਮਿਕ ਤੌਰ ਤੇ, ਡਿਵੋਸ਼ਨਲ ਤੌਰ ਤੇ ਅਸੀਂ ਹੋਰ ਕੀ ਚੰਗਾ ਕਰ ਸਕਦੇ ਹਾਂ। ਸਾਨੂੰ ਤੁਹਾਡੇ ਸੁਝਾਅ ਉਹ ਜ਼ਰੂਰ ਦਿਓ ਸਾਨੂੰ। ਤੇ ਮੈਂ ਇਸ ਮੌਕੇ ਤੇ ਅ, ਬਾਬਾ ਜੀ ਦਾ, ਬਾਬਾ ਭੁਪਿੰਦਰ ਸਿੰਘ ਜੀ ਅ, ਸਾਡੇ ਵਿਚਕਾਰ ਬੈਠੇ ਨੇ ਤੇ ਉਹਨਾਂ ਦਾ ਮੈਂ ਬਹੁਤ ਰਿਣੀ ਹੈ, ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਦਾ ਅੱਜ ਆਸ਼ੀਰਵਾਦ ਮਿਲਣਾ। ਸੋ ਤੁਸੀਂ ਸਾਰੇ ਪਿਆਰ ਨਾਲ ਇਸ ਜਿਹੜੀ ਟਰੈਕ ਹੈ ਗੁਰੂ ਮਹਿਮਾ, ਇਹਦੇ ਨਾਲ ਜੁੜਿਓ, ਇਹਨੂੰ ਸੁਣਿਓ ਤੇ ਹੋਰ ਆਪਣੇ ਜਿਹੜੇ ਅੱਗੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਸੱਜਣ, ਪ੍ਰੇਮੀ ਨੇ, ਸਾਰਿਆਂ ਤੱਕ ਇਹਨੂੰ ਪਹੁੰਚਾਇਓ।